ਦੇਖ ਬਈ, ਦੁੱਧ ਜਿਵੇਂ ਮੱਝ ਦਾ ਕੱਦ ਕਾਠ ਹੈ, ਦੁੱਧ ਕੱਢਣਾ ਚਾਹੀਦਾ ਇਹਨੂੰ 15-16 ਲੀਟਰ।
ਹਾਂ ਹਾਂ, ਠੀਕ।
ਹਵਾਨਾ ਹੈ, ਪਲੀ ਹੈ ਵਧੀਆ।
ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਬਾਈ ਸ਼ਿੰਦੇ ਸਿੰਘ ਫੌਜੀ ਦੇ ਘਰੋਂ, ਪਿੰਡ ਚੌਕੇ ਤੇ ਜ਼ਿਲ੍ਹਾ ਬਾਈ ਨੂੰ ਆ ਗਿਆ ਬਠਿੰਡਾ। ਦੋਸਤੋ ਬਹੁਤ ਚੰਗੀ ਅੱਜ ਬਾਈ ਇੱਕ ਝੋਟੀ ਲਈ ਖੜਾ, 14-15 ਕਿਲੋ ਦੁੱਧ ਵਾਲੀ ਆ ਦੋਸਤੋ। ਹਵਾਨਾ ਵੀ ਪਸ਼ੂ ਦਾ ਦੱਸਦਾ ਤੇ ਇਹੋ ਜਿਹਾ ਪਸ਼ੂ ਵੀਰੇ ਦੁੱਧ ਪਾ ਵੀ ਦਿੰਦਾ ਹੁੰਦਾ। ਕਿੰਨਵਾਂ ਸੂਆ, ਕੀ ਮੁੱਲ ਆ, ਡਿਟੇਲ ਬਾਕੀ ਆਪਾਂ ਸਾਰੀ ਮਾਲਕ ਤੋਂ ਲੈ ਲਾਂਗੇ। ਬੱਚਾ ਇਹਦੇ ਪਿੱਛੇ ਆ ਗਈ ਕੱਟੀ, ਹਨਾ ਵੀਰੇ?
ਕੱਟੀ ਹੈ ਬਈ।
ਬੱਚਾ ਦੋਸਤੋ ਕੱਟੀ ਨੂੰ ਜਨਮ ਦਿੱਤਾ ਤੇ ਝੋਟੀ ਤੁਸੀਂ ਕਰਮ ਵਾਲੀ ਚੈੱਕ ਕਰੋ, ਪੂਰੇ ਵਧੀਆ ਖੁੱਲਾ ਦੁੱਧ ਪਾਊਗੀ ਜਿਹੜਾ ਭਰਾ ਲੈ ਗਿਆ। ਤੇ ਬਾਕੀ ਆ ਜਾਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਨੰਬਰ ਜਿਹੜਾ ਵੀਡੀਓ ਦੇ ਵਿੱਚ ਹੀ ਲੈ ਲਾਂਗੇ। ਵੀਡੀਓ ਜਿਹੜੀ ਵੀਰੇ ਆ ਗਈ 19 ਤਰੀਕ 8ਵਾਂ ਮਹੀਨਾ ਤੇ 2025 ਦੀ। ਹੋਰ ਸ਼ਿੰਦੇ ਬਾਈ ਕੀ ਹਾਲ ਆ?
ਬਹੁਤ ਵਧੀਆ ਬਈ।
ਸ਼ਿੰਦੇ ਦੇਖ ਬਾਈ, ਫੌਜ ਦੀ ਡਿਊਟੀ ਜਿਵੇਂ ਵੀਰੇ ਇਮਾਨਦਾਰ ਆ, ਇਮਾਨਦਾਰੀ ਵਾਲਾ ਕੰਮ ਤੇ ਸੱਚ ਸੱਚ ਗੱਲ ਦੱਸਣੀ ਆ ਬਾਈ ਬਣੇ, ਹਨਾ?
ਬਿਲਕੁਲ ਬਿਲਕੁਲ ਬਈ।
ਤੇ ਆਪਣਾ ਇੰਨੇ ਨਾਲ ਆਪਣੇ ਨਾਲ ਮਿੱਤਰ ਹੀ ਉਹੋ ਜਿਹੇ ਜੁੜੇ ਆ। ਕਿੰਨੇ ਕ ਦੁੱਧ ਦੀ ਉਮੀਦ ਤੇ ਤੇਰੇ ਕੋਲੇ ਆਈ ਆ?
ਦੇਖ ਬਈ, ਦੁੱਧ ਜਿਵੇਂ ਮੱਝ ਦਾ ਕੱਦ ਕਾਠ ਹੈ, ਦੁੱਧ ਕੱਢਣਾ ਚਾਹੀਦਾ ਇਹਨੂੰ 15-16 ਲੀਟਰ।
ਹਾਂ ਹਾਂ, ਠੀਕ।
ਹਵਾਨਾ ਹੈ, ਪਲੀ ਹੈ ਵਧੀਆ। ਤੇ ਮਾਲਕਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਹੈ, ਕਹਿੰਦੇ 15 ਲੀਟਰ ਅਸੀਂ ਖੁੱਲਾ ਚੋਇਆ ਐਤਕੀ, 15 ਦੇ ਦੇ 16 ਦੇ ਦੇ, ਅਗਲੇ ਦੀ ਸੇਵਾ ਕੱਢਣਾ ਸੇਵਾ ਨੇ ਖੁਰਲੀ 'ਚ ਜੋ ਪਾਵਾਂਗੇ।
ਹੂੰ ਹੂੰ ਹਾਂ, ਵੀ 14 ਤੋਂ ਬਾਰ-ਬਾਰ 15 ਤੇ ਜਾਊਗੀ ਆਰਾਮ ਨਾਲ ਯਾਰ ਬਾਕੀ ਤੋਂ।
14 15 ਦਾ ਖੁੱਲਾ ਦੇਣਾ ਚਾਹੀਦਾ ਹੈ। ਜੇ ਐਡੇ ਕੱਦ ਕਾਠ ਵਾਲੀ ਨਹੀਂ ਦੇਊ ਫਿਰ ਦੇਊ ਵੀ ਕਿਹੜਾ ਬਈ।
ਠੀਕ ਆ। ਹਾਂ, ਤੇ ਬੱਚਾ ਇਹਦੇ ਪਿੱਛੇ ਕੱਟੀ ਆ।
ਕੱਟੀ ਹੈ ਬਈ।
ਇਹ ਸੀਮਨ ਸੁਮਨ ਦਾ ਤਾਂ ਨਹੀਂ ਪਤਾ ਵੀ ਉਹਨਾਂ ਦੇ ਤੂੰ ਕੀ ਝੋਟਾ ਕਹਿੰਦਾ ਸੀ?
ਨਾ ਸੀਮਨ ਦਾ ਨਹੀਂ ਬਈ ਆਪਾਂ ਨੂੰ ਪਤਾ। ਉਹਨਾਂ ਦੇ ਹਾਂ ਘਰ ਦਾ ਝੋਟਾ ਰੱਖਿਆ ਹੋਇਆ ਉਹਨਾਂ ਦੇ ਆਪਦਾ, ਉਹਨਾਂ ਨੇ ਦਿਖਾਇਆ ਸੀ, ਕਹਿੰਦੇ ਇਸੇ ਤੋਂ ਕ੍ਰੋਸ ਹੈ ਜਿਹੜਿਆਂ ਤੋਂ ਲਈ ਸੀ।
ਹਾਂ ਠੀਕ ਆ, ਠੀਕ ਆ ਬਾਈ। ਤੇ ਸੂਆ ਇਹ ਕਿੰਨਵਾਂ ਸੂਈ ਆ ਹੁਣ?
ਸੂਆ ਬਈ ਤੀਜਾ, ਰਾਤ ਹੀ ਸੂਈ ਹੈ ਇਹ।
ਰਾਤ ਸੂਈ ਆ, ਤੀਸਰਾ ਦੋਸਤੋ ਸੂਆ, ਪਿੰਡ ਚੌਕੇ ਆ ਬਾਈ ਦਾ।
ਹਾਂ
ਤੇ ਝੋਟੀ ਆਪਾਂ ਤੋਰ ਕੇ ਦਿਖਾ ਦਈਏ ਫਿਰ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਹਾਂ ਬਈ।
ਬਾਕੀ ਬੱਚੇ ਦਾ ਬੜਾ ਜ਼ਿਆਦਾ ਕਰਦੀ ਆ, ਖੁੱਲੀ ਖੜੀ ਆ ਜਮਾ, ਨਾਲੇ ਬਾਈ ਨੇ ਕੋਈ ਰੱਸਾ ਬੰਨਿਆ ਬੁੰਨਿਆ ਨਹੀਂ ਹੈਗਾ ਦੋਸਤੋ, ਜਮਾ ਉੱਤੇ ਹੋ ਕੇ ਖੁੱਲੀ ਖੜੀ। ਇੱਧਰ ਨੂੰ ਤੋਰ ਲੈ ਸ਼ਿੰਦੇ ਬਾਈ। ਬੌਲਾ ਬੂਲਾ ਕਿੰਨਾ ਕੁ ਕੱਢ ਤੇ ਤੂੰ ਪਹਿਲਾਂ ਪਿਆ ਤਾ ਇਹਨੂੰ ਬੱਚੇ ਨੂੰ?
ਬੌਲਾ ਬਈ ਬੱਚੇ ਨੂੰ ਪਿਆ ਕੇ ਆਪਾਂ ਬਸ 2 ਕਿਲੋ ਨੂੰ ਕੱਢਿਆ ਬਸ, ਮਿਣਾ ਤਾਂ ਹੈ ਨਹੀਂ, ਬਸ ਅੰਦਾਜ਼ਾ ਵੀ ਇੰਨਾ ਕੁ ਸੀਗਾ।
ਬਸ ਇੱਥੇ ਖੜੀ ਰਹਿਣ ਦੇਣ। ਆਹ ਦੇਖੋ ਦੋਸਤੋ, ਝੋਟੀ ਦਾ ਤੁਸੀਂ ਲੇਵਾ ਚੈੱਕ ਕਰ ਲਓ ਕਰਮ ਵਾਲੀ ਦਾ। ਵਧੀਆ ਸੋਹਣੇ ਥਣ ਲੱਗੇ ਆ, ਬਿਰਲੇ ਜਿਹੇ ਵਾਲੇ, ਬਿੱਥੀ ਜਿਹੇ ਵਾਲੇ, ਚੰਗੇ ਦੋਸਤੋ ਗੈਪ ਤੇ ਥਣ ਆ। ਇੱਥੇ ਦੇਖੋ ਬਾਈ ਜੀ, ਲੇਵਾ ਕਰੋ ਚੈੱਕ, ਬਹੁਤ ਸੋਹਣੇ ਗੈਪ ਤੇ ਥਣ ਆ। ਤੇ ਪਿੱਛੋਂ ਤੁਸੀਂ ਥਣਾਂ ਦਾ ਗੈਪ ਦੇਖੋ ਇੱਕ ਦੂਜੇ ਤੋਂ, ਘੱਟੋ ਘੱਟ 6-6 ਇੰਚ ਦੇ ਹੋਣਗੇ ਪਿੱਛੇ। ਤੇ ਮੁੱਠੀ ਜਿਹੀ ਵਾਲੇ ਆ, ਚਵਾਈ ਵਾਲੇ। ਧਾਰ ਧੂਰ ਦੀ ਕਿਵੇਂ ਸ਼ਿੰਦੇ, ਵਧੀਆ?
ਵਧੀਆ ਬਈ ਪੋਲੀ।
ਅੱਛਾ ਠੀਕ ਆ, ਠੀਕ ਆ।
ਹਾਂ, ਭਲਾ ਜਵਾਕ ਚੋਈ ਜਾਣ, ਪੂਰੀ ਵਧੀਆ। ਹਾਂ, ਨਾ ਕੋਈ ਖਿੱਚਤਾਣ ਕਰਦੀ ਆ, ਬਸ ਬੱਚੇ ਦਾ ਜ਼ਰੂਰ ਵਧੀਆ ਕਰਦੀ ਆ।
ਹਾਂ, ਬੱਚੇ ਦਾ ਤਾਂ ਫਿਰ ਹੀ ਪਸ਼ੂ ਦੁੱਧ।
ਹਾਂ, ਆਦੇ ਐਂ ਹੀ ਖੜੀ ਆ ਖੁੱਲੀ, ਭਲਾ ਐਂ ਫਿਰਦੀ ਰਹੇ, ਜਮਾ ਨਹੀਂ ਬੱਚੇ ਤੋਂ ਨਹੀਂ ਜਾਂਦੀ ਪਰੇ।
ਹਾਂ ਠੀਕ ਆ। ਤੇ ਸ਼ਿੰਦੇ ਬਾਈ ਕੀ ਭਾਅ ਕਰਦਾ ਜਾਇਜ਼ ਆ ਫਿਰ?
ਭਾਅ ਇਹਦਾ ਬਈ ਜਾਇਜ਼ ਹੀ ਆ, ਬਸ 185 ਦੀ ਝੋਟੀ ਦੇ ਦਿਆਂਗੇ ਆਪਾਂ।
185 ਦੀ, ਕੋਈ ਇਹ ਚੋਂ ਰਿਆਤ?
ਹਾਂ, ਰਿਆ ਉਹ ਜਿਹਾ ਮਾਨ ਤਾਨ ਕਰ ਦਿਆਂਗੇ ਮੌਕੇ ਤੇ ਜਿਹੜਾ ਕੋਈ ਆਊਗਾ ਭਾਈ ਆਪਣਾ ਵੀਡੀਓ ਦੇਖ ਕੇ।
ਠੀਕ ਆ, ਠੀਕ ਆ। 1,85,000 ਦੋਸਤੋ ਬਾਈ ਨੇ ਇਹਦੀ ਡਿਮਾਂਡ ਕਰੀ ਆ।
14-15 ਕਿਲੋ ਦੁੱਧ ਵਾਲੀ ਦੋਸਤੋ। ਪੈਸੇ ਤਾਂ ਫਿਰ ਖਰਚਣੇ ਹੀ ਪੈਂਦੇ ਆ, ਸੋਹਣਾ ਵੀ ਪਸ਼ੂ ਆ ਜੇ, ਕੱਦ ਕਾਠ ਵੀ ਆ ਜੇ, ਦੁੱਧ ਵੀ ਆ ਜੇ, ਤਿੰਨਾਂ ਚੀਜ਼ਾਂ ਲੈਣੀਆਂ ਤਾਂ ਵੀਰੇ ਪੈਸੇ ਤੁਹਾਨੂੰ ਕੇਰਾਂ ਭਰਨੇ ਪੈਣਗੇ। ਬਾਕੀ ਪਿੱਛੇ ਇਹਦੇ ਕੱਟੀ ਆ, ਦੋਨੇ ਮਾਵਾਂ ਧੀਆਂ ਆਪਸ ਵਿੱਚ ਰਲ ਜਾਣਗੀਆਂ ਚੰਗੀਆਂ। ਤੇ ਵੀਡੀਓ ਬਾਈ ਜੀ ਪਿੰਡ ਚੌਕੇ ਤੁਸੀਂ, ਨੰਬਰ ਭਰਾ ਦਾ ਵੀਡੀਓ ਦੇ ਉੱਤੇ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।